ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਦਾ ਨਾਮ ਕਰਨਦੀਪ ਸਿੰਘ ਹੈ ਤੇ ਦੂਜੇ ਪਾਸੇ ਇੱਕ ਬੰਗਾਲ ਦਾ ਖਿਡਾਰੀ ਹੈ, ਜਿਸ ਦੇ ਨਾਲ ਗੁਰਦਾਸਪੁਰ ਦੇ ਇਸ ਨੌਜਵਾਨ ਦੇ ਨਾਲ ਰਿੰਗ ਦੇ ਵਿੱਚ ਪੇਚਾ ਪੈ ਗਿਆ। ਅੱਗੇ ਦੇਖੋ ਫਿਰ ਨੌਜਵਾਨ ਨੇ ਆਪਣੇ ਪੱਟਾਂ ਦੇ ਜ਼ੋਰ ਦੇ ਨਾਲ ਬੰਗਾਲ ਦੇ ਖਿਡਾਰੀ ਨੂੰ ਰਿੰਗ ਦੇ ਵਿੱਚ ਕਿਵੇਂ ਬੜਕਾ ਬੜਕਾ ਕੇ ਗੋਡਿਆਂ ਦੇ ਹੇਠਾਂ ਲੈ ਲਿਆ।
Come on, Baji! दामी बाजी, दामी बाजी, दामी बाजी! छोड़ना नहीं है बाजी, छोड़ना नहीं है बाजी।
की कोशिश है। एक ही शॉट में उनको
छोड़ना नहीं है बाजी। अमर अमर अमर, कम ऑन बाजी। ओ बाजी, ओ बाजी, क्या हो गया ये? ओ बाजी, ओ हो हो हो।
ਹਾਲ ਹੀ ਦੇ ਵਿੱਚ ਅਸਾਮ ਵਿਖੇ ਮਾਰਸ਼ਲ ਆਰਟ ਚੈਂਪੀਅਨਸ਼ਿਪ ਕਰਵਾਈ ਗਈ ਹੈ, ਜਿਸ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਨੌਜਵਾਨ ਕਰਨਦੀਪ ਸਿੰਘ ਹੋਰਾਂ ਨੇ ਭਾਗ ਲਿਆ ਅਤੇ ਜਿੱਤ ਪ੍ਰਾਪਤ ਕੀਤੀ ਹੈ। ਆਓ ਹੁਣ ਸੁਣਦੇ ਹਾਂ ਨੌਜਵਾਨ ਦਾ ਕੀ ਕਹਿਣਾ ਹੈ।
ਜੀ, ਕਰਨਦੀਪ ਸਿੰਘ ਮੇਰਾ ਨਾਂ ਆ ਔਰ ਮੈਂ ਐਮ ਐਮ ਏ ਜਿੱਤ ਕੇ ਆਇਆ ਵੈਸਟ ਬੰਗਾਲ ਦੇ ਜੋ ਬਾਰਡਰ ਆ ਅਸਾਮ ਦੇ ਵਿੱਚ, ਉੱਥੋਂ ਚੈਂਪੀਅਨਸ਼ਿਪ ਜਿੱਤ ਕੇ ਆਇਆ ਜੀ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੇ ਕਿਹਨਾਂ ਕਿਹਨਾਂ ਕਿਹੜੀਆਂ ਸਟੇਟਾਂ ਨੇ ਭਾਗ ਲਿਆ?
ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ, ਆਲ ਇੰਡੀਆ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਇਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆਇਆ। ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ, ਨੌਜਵਾਨ ਨਾਲ ਸੀ।
ਕਿਹੜੇ ਵਰਗ 'ਚ ਹੋਈ ਤੇ ਕਿੰਨੀਆਂ ਫਾਈਟਾਂ ਹੋਈਆਂ?
ਮੇਰੀ ਪੈਂਹਠ ਕਿਲੋ ਭਾਰ ਵਰਗ 'ਚ ਹੋਈ ਸੀ। ਇੱਕ ਦਿਨ ਪਹਿਲਾਂ ਸਾਡਾ ਭਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ। ਇਹ 'ਚ ਜਿਹੜੀ ਐਮ ਐਮ ਏ ਆ, ਇਹਦੇ ਵਿੱਚ ਇੱਕ ਹੀ ਫਾਈਟ ਹੁੰਦੀ ਹੈ ਜੀ। ਇੱਕ ਐਮ ਐਮ ਏ ਦੋ ਤਰੀਕੇ ਦੀ ਹੁੰਦੀ, ਇੱਕ ਅਮੈਚਰ ਹੁੰਦੀ ਹੈ, ਜਦੋਂ ਬੱਚਾ ਨਵੀਂ ਫਾਈਟ ਸਟਾਰਟ ਕਰਦਾ ਉਦੋਂ ਅਮੈਚਰ ਫਾਈਟਾਂ ਕਰਦਾ, ਉਦੋਂ ਦੋ ਤਿੰਨ ਫਾਈਟਾਂ ਹੁੰਦੀਆਂ ਅਮੈਚਰ ਦੇ ਵਿੱਚ। ਜਿਹੜੀ ਹੁੰਦੀ ਆ ਐਲਬੋ ਅਤੇ ਨੀ ਅਲੋਡ ਨਹੀਂ ਹੁੰਦਾ। ਪਰ ਜਿਹੜੀ ਪ੍ਰੋ ਫਾਈਟ ਆ ਉਹ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦੀ ਆ, ਉਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ, ਬਸ ਵਾਲ ਨਹੀਂ ਫੜਨੇ ਹੁੰਦੇ ਜਾਂ ਤੁਸੀਂ ਦੰਦ ਕ ਕੱਟ ਨਹੀਂ ਕਰ ਸਕਦੇ, ਦੰਦੀ ਨਹੀਂ ਵੱਢ ਸਕਦੇ, ਬਾਕੀ ਉਹ 'ਚ ਕੋਈ ਰੂਲ ਨਹੀਂ ਹੁੰਦਾ। ਐਲਬੋ, ਨੀ, ਸ਼ੋਲਡਰ ਸਭ ਕੁਛ ਉਹ 'ਚ ਅਲੋਡ ਹੁੰਦਾ। ਮੈਂ ਉਹ ਪ੍ਰੋ ਫਾਈਟ ਕਰਕੇ ਆਇਆ ਅਤੇ ਉਹਦੇ ਵਿੱਚ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਕਿੰਨੇ ਰਾਊਂਡ ਖੇਡੇ ਤੇ ਕਿਹੜੇ ਰਾਊਂਡ 'ਚ ਚਲੇ ਕੀਤਾ?
ਐਮ ਐਮ ਏ ਦੇ ਪੰਜ ਪੰਜ ਮਿੰਟ ਦੇ ਪੰਜ ਰਾਊਂਡ ਹੁੰਦੇ ਆ ਜੀ, ਔਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਹੀ ਚਿੱਤ ਕੀਤਾ। ਉਹਨੂੰ ਮੈਂ ਥਰੋ ਮਾਰ ਕੇ ਅਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੱਤਾ ਜੀ।
ਕਿੰਨਾ ਕੁ ਤੇਜ਼ ਖਿਡਾਰੀ ਸੀ ਉਹ, ਕੀ ਜਾਣਦਾ ਸੀ ਉਹ?
ਉਹ ਜੀ ਖਿਡਾਰੀ ਉਹਦਾ ਸੀ ਕਿੱਕ ਬਾਕਸਿੰਗ ਦਾ ਸੀ। ਜਦੋਂ ਫਾਈਟ ਸਟਾਰਟ ਹੋਈ ਅਤੇ ਉਹਨੇ ਸਟਾਰਟਿੰਗ ਦੇ ਵਿੱਚ ਹੀ ਮੇਰੇ ਇੱਕ ਕਿੱਕ ਮਾਰੀ ਫੇਸ 'ਤੇ, ਅਤੇ ਮੈਂ ਉਦੋਂ ਸਮਝ ਗਿਆ ਵੀ ਇਹ ਕਿੱਕ ਬਾਕਸਿੰਗ ਦਾ ਖਿਡਾਰੀ ਆ। ਅਤੇ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤਾਂ ਉਹਦੀ ਮੈਂ ਲੱਤ ਫੜ ਕੇ ਅਤੇ ਉਹਨੂੰ ਟੇਕ ਡਾਊਨ ਕਰਕੇ ਅਤੇ ਫਿਨਿਸ਼ ਕਰਤਾ ਜੀ ਉਹਨੂੰ।
ਹੁਣ ਕਾਹਦੀ ਤਿਆਰੀ ਕਰ ਰਹੇ ਹੋ?
ਹੁਣ ਜੀ ਮੈਂ ਯੂ ਐਫ ਸੀ ਦੇ ਵਾਸਤੇ ਤਿਆਰੀ ਕਰ ਰਿਹਾ, ਮੈਂ ਗੋਆ ਦੇ ਵਿੱਚ ਟ੍ਰੇਨਿੰਗ ਕਰ ਰਿਹਾ, ਮੈਂ ਮੇਰੀ ਅੱਠ ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਬਹੁਤ ਵਧੀਆ ਟ੍ਰੇਨਿੰਗ ਕਰ ਰਿਹਾ। ਮੈਂ ਜਜ਼ਬਾ ਹੈ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਛੇਤੀ ਹੀ ਯੂ ਐਫ ਸੀ ਦੇ ਵਿੱਚ ਰੀਪ੍ਰਜੈਂਟ ਕਰਾਂ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ ਜੀ। ਭਾਅ ਜੀ ਆਏ, ਇਹਨਾਂ ਨੇ ਬਹੁਤ ਮਾਣ ਸਨਮਾਨ ਕੀਤਾ। ਪਹਿਲਾਂ ਤੋਂ ਵੱਡੇ ਭਰਾ ਇਹਨਾਂ ਨੇ ਪਹਿਲਾਂ ਤੋਂ ਵੀ ਬਹੁਤ ਸਪੋਰਟ ਕੀਤੀ, ਹੁਣ ਵੀ ਸਪੋਰਟ ਕੀਤੀ ਆ। ਇਹਨਾਂ ਨੇ ਮਾਣ ਸਨਮਾਨ ਕੀਤਾ, ਬਹੁਤ ਵਧੀਆ ਲੱਗਦਾ ਤਾਂ ਜੋ ਆਪਾਂ ਅੱਗੇ ਖੇਡੀਏ, ਆਪਣਾ ਮਨੋਬਲ ਵੱਧਦਾ ਆ ਵੀ ਆਪਾਂ ਅੱਗੇ ਜਾ ਕੇ ਹੋਰ ਵਧੀਆ ਪ੍ਰਦਰਸ਼ਨ ਕਰੀਏ, ਆਪਣੀ ਮਿਹਨਤ ਜਾਰੀ ਰੱਖੀਏ। ਹੌਸਲਾ ਅਫਜ਼ਾਈ ਕੀਤੀ ਆ, ਬਹੁਤ ਵਧੀਆ ਲੱਗ ਰਿਹਾ ਜੀ।
ਲੱਗਦਾ ਜਦੋਂ ਪਿੰਡ ਆ ਕੇ ਕੋਈ ਇੱਦਾਂ ਦੀ ਹੌਸਲਾ ਅਫਜ਼ਾਈ ਕਰਦਾ, ਹੋਰ ਮਨ ਨੂੰ ਖੁਸ਼ੀ ਮਿਲਦੀ ਹੈ ਜਾਂ ਹੋਰ ਲੜਨ ਨੂੰ ਦਿਲ ਕਰਦਾ ਵੀ ਵੀ ਆਪਾਂ ਹੋਰ ਜਿੱਤਦੇ ਰਹੀਏ?
ਹਾਂਜੀ ਹਾਂਜੀ ਬਹੁਤ ਖੁਸ਼ੀ ਮਿਲਦੀ ਆ ਜੀ। ਇੱਦਾਂ ਲੱਗਦਾ ਵੀ ਹੋਰ ਕਿਤੇ ਬਾਹਰ ਵੀ ਖੇਡ ਕੇ ਆਈਏ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੀਏ ਅਤੇ ਹੋਰ ਖੁਸ਼ੀ ਮਿਲੇਗੀ ਜੀ ਆਪਾਂ ਨੂੰ।
ਮੇਰਾ ਨਾਮ ਰਸਾਲ ਸਿੰਘ, ਪਿੰਡ ਸਾਡਾ ਖੋਖਰ ਹੈ ਜੀ। ਇਹ ਸਾਡਾ ਛੋਟਾ ਬੇਟਾ ਕਰਨਦੀਪ ਸਿੰਘ, ਜੋ ਕਿ ਹੁਣ ਬੰਗਾਲ ਵੱਲੋਂ ਜੇ ਖੇਡ ਕੇ ਆਇਆ, ਜਿੱਤ ਕੇ ਆਇਆ, ਅਤੇ ਸਾਡੇ ਭਾਈ ਸਾਹਿਬ ਕਿਸਾਨ ਯੂਨੀਅਨ ਦੇ ਪ੍ਰਧਾਨ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਣ ਸਨਮਾਨ ਕੀਤਾ। ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ, ਕੋਈ ਸਾਡਾ ਲੀਡਰ ਆ ਕੇ ਸਾਡੇ ਬੱਚੇ ਦਾ ਮਾਣ ਸਨਮਾਨ ਕਰੇ, ਫਿਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ, ਅਤੇ ਸਾਨੂੰ ਬੜੀ ਖੁਸ਼ੀ ਹੈ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਸਾਡੇ ਭਾਈ ਸਾਹਿਬ ਇੰਦਰਪਾਲ ਸਿੰਘ ਜੀ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ, ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣਾ ਕੀਮਤੀ ਟਾਈਮ ਕੱਢ ਕੇ ਅਤੇ ਸਾਡੇ ਬੱਚੇ ਦੀਆਂ ਆ ਕੇ ਜੋ ਤਾਰੀਫਾਂ ਸਾਰੇ ਸੰਸਾਰ ਕੋ ਕਰਾਉਣੀਆਂ ਨੇ, ਤੁਹਾਂ ਕਰਾਉਣੀਆਂ ਨੇ ਮੀਡੀਆ ਦੇ ਰਾਹੀਂ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਜਿੱਤ ਕੇ ਆਏ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜਦੋਂ ਜਿੱਤਿਆ ਸਾਨੂੰ ਪਤਾ ਲੱਗਾ, ਮੈਨੂੰ ਫੋਨ ਕੀਤਾ, ਮੈਂ ਸੁਣਾ ਪੁੱਤਰ ਕੀ ਹਾਲ ਆ? ਕਹਿੰਦਾ ਡੈਡੀ ਮੈਂ ਜਿੱਤ ਗਿਆ। ਅਤੇ ਫਿਰ ਉਹ ਵੇਲੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ, ਖੁਸ਼ੀ ਨਾਲ ਸੀਨਾ ਚੌੜਾ ਹੋ ਜਾਂਦਾ। ਅਕਾਲ ਪੁਰਖ ਦੀ ਕਿਰਪਾ, ਅਸੀਂ ਅਕਾਲ ਪੁਰਖ ਨੂੰ ਇੱਕ ਨੂੰ ਮੰਨਦੇ ਹਾਂ, ਇੱਕ ਅਕਾਲ ਦੇ ਪੁਜਾਰੀ ਹਾਂ, ਅਤੇ ਉਹ ਅਕਾਲ ਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ, ਮਦਦ ਕਰ ਰਿਹਾ। ਸਾਡੇ ਬੱਚਿਆਂ ਨੂੰ ਜਿਹੜੀਆਂ ਉਹ ਜਿੱਤ ਪ੍ਰਾਪਤ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ।
ਇਸ ਮੌਕੇ ਕਰਨਦੀਪ ਸਿੰਘ ਹੋਰੀ ਆਪਣੇ ਘਰ ਪਹੁੰਚੇ ਨੇ, ਜਿੱਥੇ ਉਹਨਾਂ ਦਾ ਪਿੰਡ ਵਾਸੀਆਂ ਅਤੇ ਕਿਸਾਨਾਂ ਤੇ ਸਿਆਸੀ ਆਗੂਆਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਸੋ ਅਜਿਹੇ ਖਿਡਾਰੀਆਂ ਤੋਂ ਪ੍ਰੇਰਣਾ ਲੈ ਕੇ ਨੌਜਵਾਨ ਪੀੜ੍ਹੀ ਨੂੰ ਅੱਗੇ ਵਧਣਾ ਚਾਹੀਦਾ ਤੇ ਉੱਥੇ ਹੀ ਸਰਕਾਰ ਅਤੇ ਖੇਡ ਸੰਸਥਾਵਾਂ ਨੂੰ ਅਜਿਹੇ ਖਿਡਾਰੀਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਤਾਂ ਜੋ ਇਹ ਖਿਡਾਰੀ ਪ੍ਰੇਰਣਾ ਲੈ ਕੇ ਖੇਡ ਜਗਤ ਅੰਦਰ ਹੋਰ ਵੀ ਚੰਗਾ ਪ੍ਰਦਰਸ਼ਨ ਕਰ ਸਕਣ, ਆਪਣੇ ਦੇਸ਼, ਸੂਬੇ ਅਤੇ ਮਾਪਿਆਂ ਦਾ ਨਾਮ ਰੌਸ਼ਨ ਕਰ ਸਕਣ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।